ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲੋ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜੀ ਅਸੀਂ ਪਹੁੰਚੇ ਹੋਏ ਹਾਂ ਗਿਫਟ ਸ਼ਾਪ। ਗੁਰਨੂਰ ਦੀ ਫਰੈਂਡ ਦਾ ਬਰਥਡੇ ਸੀ ਤੇ ਉਹਨਾਂ ਵਾਸਤੇ ਲੈਣ ਆਏ ਸੀ ਅਸੀਂ ਗਿਫਟ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਗਿਫਟ ਜਿਹੜੇ ਆ ਇੱਥੇ ਹੈ ਨੇ। ਤੇ ਗੁਰਨੂਰ ਨੇ ਆਪਣੀ ਫਰੈਂਡ ਵਾਸਤੇ ਜਿਹੜਾ ਆ ਗਿਫਟ ਪੈਕ ਕਰਵਾ ਲਿਆ ਆ। ਇਹ ਆ ਜੀ ਬਟਾਲੇ ਦੀ ਸਭ ਤੋਂ ਬੈਸਟ ਗਿਫਟ ਸ਼ਾਪ। ਇੱਥੇ ਤੁਹਾਨੂੰ ਹੋਮ ਡੈਕੋਰੇਟ ਤੇ ਬਰਥਡੇ ਦੇ ਗਿਫਟ ਵਾਸਤੇ ਹਰ ਇੱਕ ਚੀਜ਼ ਜਿਹੜੀ ਉਹ ਮਿਲ ਜੇਗੀ ਤੇ ਵਿਜ਼ਿਟ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਜੀ, ਹੋਮ ਡੈਕੋਰੇਸ਼ਨ ਵਾਸਤੇ ਤੇ ਬਹੁਤ ਹੀ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ।
ਪੈਸੇ ਦੇ ਦੋ।
ਇਹ ਆ ਜੀ ਅਸੀਂ ਲਿਆ ਆ ਗੁੜੀਆ ਵਾਸਤੇ, ਦੱਸਦਾ ਵਿੱਚ ਲਾਈਟ ਵਾਲਾ ਲਿਆ ਆ ਸਿੱਪਰ। ਬਹੁਤ ਹੀ ਪਿਆਰਾ ਜਿਹੜਾ ਸਿੱਪਰ ਆ, ਲਾਈਟ ਜਗਦੀ ਆ, ਕਿਉਂਕਿ ਬੱਚਿਆਂ ਨੂੰ ਜਿਹੜੇ ਆ, ਬੱਚਿਆਂ ਨੂੰ ਇਵੇਂ ਦੇ ਗਿਫਟ ਹੀ ਜ਼ਿਆਦਾ ਪਸੰਦ ਆਉਂਦੇ ਆ। ਖਾਸ ਕਰਕੇ ਕੁੜੀਆਂ ਨੂੰ ਤੇ ਇਹੋ ਜਿਹੇ ਪਸੰਦ ਆਉਂਦੇ ਆ ਜਿਹੜੇ ਉਹਨਾਂ ਦੇ ਯੂਜ਼ ਵਿੱਚ ਵੀ ਹੋਣ। ਇੱਥੇ ਤੁਹਾਨੂੰ ਪਰਫਿਊਮ ਵੀ ਮਿਲ ਜਾਣਗੇ। ਪਰਫਿਊਮ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ।
ਹਾਂਜੀ, ਉਹਦੇ ਰਜਨੀ।
ਮਾਨਵੀ ਦੀ ਵੀ ਲੈ ਜਾਓ।
ਹਾਂਜੀ, ਪੋਲੀਥੀਨ ਦੇ। ਮੈਂ ਨਹੀਂ ਬਣਾ ਦੀਦੀ। ਅੰਕਲ ਜੀ, ਮੈਂ ਦਿੰਦੀ।
ਇੱਥੇ ਤੁਹਾਨੂੰ ਬੱਚਿਆਂ ਦੇ ਸਕੂਲ ਵਾਸਤੇ ਜਿਵੇਂ ਕਿੱਟ ਵਗੈਰਾ ਵੀ ਜਿਹੜੀ ਆ, ਉਹ ਵੀ ਮਿਲ ਜਾਏਗੀ। ਬਹੁਤ ਹੀ ਪਿਆਰਾ ਪਿਆਰਾ ਸਮਾਨ ਹੈ ਸਾਰਾ ਇੱਥੇ, ਤੇ ਵਿਜ਼ਿਟ ਜ਼ਰੂਰ ਕਰਿਓ। ਸਾਡੇ ਆ ਚੁੱਕਾ ਆ ਜੀ ਚਾਣਚੱਕ ਮੀਂਹ, ਤੇ ਹੁਣ ਮੀਂਹ ਨੂੰ ਕਰਾਨੇ ਆ ਇੰਜੋਏ। ਤੇ ਇੰਜੋਏ ਕਰਨ ਵਾਸਤੇ ਦਾ ਬਸ ਇੱਕੋ ਹੀ ਹੁੰਦਾ ਆ, ਪਕੌੜੇ। ਤੇ ਅੱਜ ਅਸੀਂ ਕੱਢ ਰਹੇ ਆ ਜੀ ਆਲੂ ਬ੍ਰੈਡ ਰੋਲ ਤੇ ਵਿਦ ਜਿਹੜੇ ਬ੍ਰੈਡ ਆਲੂ ਵਾਲੇ ਭਰ ਕੇ ਉਹ। ਤੇ ਇੱਧਰ ਵੇਸਣ ਜਿਹੜਾ ਮਟੀਰੀਅਲ ਇਹ ਤਿਆਰ ਕਰ ਲਿਆ ਆ ਤੇ ਇਹਦੇ ਵਿੱਚ ਮੈਂ ਪਾਏ ਆ ਜੀ ਆਲੂ, ਬ੍ਰੈਡ, ਮਿਰਚ, ਲੂਣ, ਮਸਾਲਾ ਤੇ ਥੋੜ੍ਹਾ ਜਿਹਾ ਅਸੀਂ ਅਦਰਕ ਪਾਇਆ ਆ। ਤੇ ਇਹਦੇ ਵਿੱਚ ਬਸ ਆਲੂ, ਮਿਰਚ ਤੇ ਮਸਾਲਾ ਹੀ ਪਾਇਆ ਆ। ਤੇ ਹੁਣ ਮਿਕਸ ਇਹਨੂੰ ਕਰਕੇ ਤੇ ਜਿਹੜਾ ਇਹ ਵੇਸਣ ਦਾ ਘੋਲ ਬਣਾਵਾਂਗੇ, ਇਹਦੇ ਵਿੱਚ ਥੋੜ੍ਹਾ ਜਿਹਾ ਡਿਪ ਕਰਕੇ ਤੇ ਫਿਰ ਅਸੀਂ ਬਣਾ ਲਾਂਗੇ। ਤੇ ਨਾਲ ਬਣ ਰਹੀ ਹੈ ਜੀ ਚਾਹ ਤੇ ਤੇਲ ਗਰਮ ਅਸੀਂ ਰੱਖ ਦਿੱਤਾ ਆ ਤੇ ਹੁਣ ਬਣਾਵਾਂਗੇ ਪਕੌੜੇ ਤੇ ਕਰਾਂਗੇ ਜੀ ਬਾਰਿਸ਼ ਨੂੰ ਇੰਜੋਏ। ਤੇ ਜੇ ਤੁਹਾਡੇ ਵੀ ਜ਼ਿਆਦਾ, ਵੈਸੇ ਤਾਂ ਕਹਿ ਰਹੇ ਨੇ ਸਾਡੇ ਰਿਲੇਟਿਵ ਆ, ਉਹ ਮਹਿਤੇ ਨੇ ਤੇ ਉਹ ਕਹਿ ਰਹੇ ਨੇ ਕਿ ਮਤਲਬ ਕਿ ਬਟਾਲੇ 'ਚ ਹੀ ਬਾਰਿਸ਼ ਆ ਰਹੀ ਆ, ਮਹਿਤੇ ਨਹੀਂ ਆ ਰਹੀ। ਤੇ ਜੇ ਹੋਰ ਕਿਸੇ ਦੇ ਵੀ ਉੱਧਰ ਬਾਰਿਸ਼ ਇੱਦਾਂ ਅਚਾਨਚੱਕ ਆ ਜਾਂਦੀ ਆ ਤੇ ਪਕੌੜੇ ਕੱਢ ਕੇ ਇੰਜੋਏ ਕਰੋ ਜੀ।